ਲਓ ਭਰਾਵੋ, ਜਿਹੜੀਆਂ ਮੈਂ ਅੱਜ ਗੱਲਾਂ ਕਹਿਣੀਆਂ, ਉਸ ਗੱਲਾਂ ਦੇ ਵਿੱਚ ਮੈਨੂੰ ਗਾਲਾਂ ਮਿਲਣੀਆਂ ਤੇ ਮੈਂ ਗਾਲਾਂ ਲੈਣ ਨੂੰ ਤਿਆਰ ਬੈਠਾ। ਮੈਂ ਗੱਲ ਕਰਨੀ ਆ ਸੁਖਬੀਰ ਬਾਦਲ ਕੇ ਘਰੇ ਜਿਹੜਾ ਸੁਖਬੀਰ ਦੀ ਬੇਟੀ ਦਾ ਵਿਆਹ। ਪਹਿਲਾਂ ਤਾਂ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਸੁਖਬੀਰ ਜੀ ਨੂੰ ਤੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਬੱਚੇ ਹਮੇਸ਼ਾ ਤੰਦਰੁਸਤ ਰਹਿਣ, ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ, ਮਹਾਰਾਜ ਉਹਨਾਂ ਨੂੰ ਹਰਦਮ ਤਰੱਕੀ ਬਖਸ਼ੇ ਤੇ ਔਰ ਹਰ ਵਾਰੀ ਉਹ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਗੱਲ ਕਰਨ। ਤਾਂ ਦੂਜੀ ਮੈਂ ਬੇਨਤੀ ਇਹ ਕਰਦਾ ਕਿ ਹੁਣ ਜਿਹੜੀ ਮੈਂ ਕਹਿਣਾ ਵੀ ਗਾਲਾਂ ਮਿਲਣੀਆਂ, ਉਹ ਗਾਲਾਂ ਕਿਉਂ ਮਿਲਣੀਆਂ? ਗਾਲਾਂ ਮਿਲਣੀਆਂ ਅਕਾਲੀ ਦਲ ਦੇ ਲੀਡਰਾਂ ਵੱਲੋਂ ਔਰ ਗਾਲਾਂ ਮਿਲਣੀਆਂ ਵੱਡੇ ਘਰਾਂ ਦੇ ਲੋਕਾਂ ਵੱਲੋਂ। ਜਿਹੜਾ ਵਿਅਕਤੀ ਗਰੀਬ ਹੋਊਗਾ, ਚਾਹੇ ਉਹ SC ਹੋਵੇ, BC ਹੋਵੇ, ਜਨਰਲ ਹੋਵੇ, ਹਿੰਦੂ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਬਸ ਗਰੀਬ ਹੋਵੇ, ਉਹ ਇਹ ਗੱਲਾਂ ਜ਼ਰੂਰ ਸੁਣ ਲਵੇ ਤੇ ਇਹ ਗੱਲਾਂ ਉਹਨਾਂ ਵਾਸਤੇ ਹੀ ਆ ਤੇ ਬਸ ਇਹ ਲੀਡਰਾਂ ਦੇ ਕੰਨਾਂ 'ਚ ਪਾਉਣ ਵਾਸਤੇ ਆ। ਤੁਸੀਂ ਜਿਹੜੇ ਗਰੀਬ ਲੋਕ ਆ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਸ਼ਗਨ ਸਕੀਮ ਦਿੰਦੇ ਆ 51,000 ਰੁਪਈਆ, ਜਿਹੜੀ ਕਿ ਵਿਆਹ ਹੋਣ ਤੋਂ ਬਾਅਦ ਕਈਆਂ ਨੂੰ 2 ਮਹੀਨਿਆਂ ਬਾਅਦ ਮਿਲਦੀ ਆ, ਕਈਆਂ ਧੀਆਂ ਭੈਣਾਂ ਵਿਆਹੀਆਂ ਤੋਂ ਦੋ ਦੋ ਬੱਚੇ ਵੀ ਹੋ ਜਾਂਦੇ, ਉਦੋਂ ਮਿਲਦੀ ਆ। ਹੁਣ ਅਸਲ ਜਿਹੜੀ ਮੈਂ ਗੱਲ ਇਹ ਕਹਿਣ ਲੱਗਿਆ ਕਿ 51,000 ਰੁਪਈਏ ਦੇ ਵਿੱਚ ਪੂਰੀ ਨਹੀਂ ਪੈਂਦੀ, ਕਿਉਂਕਿ ਜਿਸ ਤਰ੍ਹਾਂ ਤੁਹਾਡੇ ਧੀਆਂ ਪੁੱਤਾਂ ਦੇ ਅਰਮਾਨ ਹੁੰਦੇ ਆ, ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਕਹਿ ਰਿਹਾ, ਜਿਵੇਂ ਸਾਡੇ ਰਾਜਨੀਤਿਕ ਲੀਡਰਾਂ ਦੇ ਬੱਚਿਆਂ ਦੇ ਅਰਮਾਨ ਹੁੰਦੇ ਆ, ਉਸੇ ਤਰ੍ਹਾਂ ਗਰੀਬ ਲੋਕਾਂ ਦੇ ਬੱਚਿਆਂ ਦੇ ਜਿਹੜੇ ਮਾਂ-ਬਾਪ ਆ, ਉਹਨਾਂ ਦੇ ਵੀ ਅਰਮਾਨ ਹੁੰਦੇ ਆ ਕਿ ਅਸੀਂ ਆਪਦੇ ਮੁੰਡੇ ਦੇ ਵਿਆਹ ਤੇ ਲਾਭ ਹੀਰਾ ਲਾਈਏ, ਕੁੜੀ ਦੇ ਵਿਆਹ ਤੇ ਅਸੀਂ ਨਿਮਰਤ ਖੈਰ ਕਿਹੜੀ ਵੱਜਦੀ ਉਹ ਖੈਰਾ ਖਾਇਰਾ ਕਿ ਕਿਹੜੀ ਉਹ ਕੁੜੀ SP ਦੇ ਰੌਂਦ ਵਰਗੀ, ਕੋਈ ਕਹਿੰਦੇ ਉਹ ਲਵਾਈਏ, ਕੋਈ ਕਹਿੰਦਾ ਮੇਰੇ ਨੈਣ ਤਰਸਦੇ, ਮੇਰੇ ਦੋ ਨੈਣ ਵੇ ਮਿਸ ਪੂਜਾ ਲਵਾਈਏ, ਔਰ ਕੋਈ ਕਹਿੰਦਾ ਆਪਾਂ ਜਸਵਿੰਦਰ ਬਿੱਟੀ ਲਵਾਈਏ, ਕੋਈ ਕਹਿੰਦਾ ਜਸਵਿੰਦਰ ਬਰਾੜ ਲਵਾਈਏ, ਬੂਫਰਾਂ ਉੱਤੇ ਮਿਰਜ਼ਾ ਗਾਉਂਦੀ, ਕੋਈ ਕਹਿੰਦਾ ਅਸੀਂ ਗੁਲਾਬ ਸਿੱਧੂ ਲਵਾਈਏ। ਪਰ ਉਹ 51,000 ਰੁਪਈਏ ਦੇ ਵਿੱਚ ਬਰਾਤ ਤੱਕ ਅਟੈਂਡ ਨਹੀਂ ਕਰ ਪਾਉਂਦੇ, ਤਾਂ ਇਹ ਤਾਂ ਅਰਮਾਨ ਉਹਨਾਂ ਨੂੰ ਸਿੱਟਣੇ ਪੈਂਦੇ ਆ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਾਡੇ ਜਿਹੜੇ ਗਰੀਬ ਲੋਕ ਆ, ਚਾਹੇ ਉਹ SC ਆ, BC ਆ, ਜਨਰਲ ਆ, ਮੈਂ ਕਿਸੇ ਜਾਤ ਦੀ ਗੱਲ ਨਹੀਂ ਕਰ ਰਿਹਾ। ਹੁਣ ਉਹਨਾਂ ਦੀ ਸ਼ਗਨ ਸਕੀਮ ਵਧਾਈ ਜਾਵੇ, ਕਮ ਸੇ ਕਮ 3 ਤੋਂ 4 ਲੱਖ ਰੁਪਈਆ ਕੀਤੀ ਜਾਵੇ। ਲੱਖ ਰੁਪਈਆ ਉਰਾਂ ਪੁਰਾਂ, ਚੱਲ 2-3 ਲੱਖ ਕੋਈ ਘਰ ਦਾ ਜੀ ਲਾ ਦੂਗਾ ਤੇ ਅਸੀਂ ਵੀ ਅਖਾੜੇ ਲਵਾਇਆ ਕਰੀਏ। ਆਹ ਕੁੜੀ ਆ ਜਿਹੜੀ ਸਿੱਧੂ ਮੂਸੇਵਾਲੇ ਦੀ ਭੈਣ ਬਣੀ ਸੀ, ਕੀ ਨਾਂ ਸੀ ਉਹਦਾ, ਅਫਗਾਨਾ ਖਾਨ ਖਣੀ, ਉਹਨੂੰ ਸੱਦਗੇ ਅਸੀਂ ਵੀ ਗਾਉਣ ਤੇ। ਮੇਰੀਆਂ ਇਹ ਗੱਲਾਂ ਦਾ ਲੋਕ ਇਹ ਕਹਿਣਗੇ ਐਵੇਂ ਭਕਾਈ ਮਾਰੀ ਜਾਂਦਾ, ਪਰ ਬਾਈ ਜੀ ਗੱਲ ਸੋਚੋਗੇ ਤਾਂ ਪਤਾ ਲੱਗੂਗਾ।
ਸਾਡੇ ਜਿਹੜੇ ਲੀਡਰ ਜਿਹੜੇ ਸਾਨੂੰ ਲੀਡ ਕਰਦੇ ਆ, ਸਾਨੂੰ ਉਹਨਾਂ ਨੇ ਲੀਡ ਕਰਨਾ ਹੁੰਦਾ ਤੇ ਅਸੀਂ ਉਹਨਾਂ ਤੋਂ ਲੀਡ ਹੋਣਾ ਹੁੰਦਾ। ਤੇ ਯਾਰ ਅਕਸਰ ਜੇ ਹੁਣ ਸਾਡੇ ਲੀਡਰਾਂ ਦੇ ਘਰੇ ਅਖਾੜੇ ਲੱਗਦੇ ਤੇ ਸਾਡੀਆਂ ਵੀ ਧੀਆਂ ਭੈਣਾਂ ਦੇ ਵਿਆਹ ਤੇ ਅਖਾੜੇ ਲੱਗਣੇ ਚਾਹੀਦੇ ਆ। ਬਸ ਮੇਰਾ ਮਕਸਦ ਤੁਹਾਨੂੰ ਇਹ ਆ ਜੀ, 51,000 ਰੁਪਈਆ ਸ਼ਗਨ ਸਕੀਮ ਦੀ ਥਾਂ ਤੇ ਸਾਡੀਆਂ ਧੀਆਂ ਭੈਣਾਂ ਨੂੰ 20-21 ਹਜ਼ਾਰ ਦੀ ਨੌਕਰੀ ਦੇ ਦਿਓ, ਤਾਂ ਕਿ ਉਹ ਆਪ ਦਾ ਵਿਆਹ ਦਾ ਖਰਚਾ ਆਪ ਚੱਕ ਲਿਆ ਕਰਨ। ਜਦੋਂ 51,000 ਸ਼ਗਨ ਸਕੀਮ ਲਾਈ ਗਈ ਸੀ, ਉਸ ਟਾਈਮ ਤੇ ਬਹੁਤੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ ਸੀ। ਤੇ ਅਸੀਂ ਬਾਦਲ ਸਾਹਿਬ ਦਾ, ਹੋਰਾਂ ਸਰਕਾਰਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਸਹਾਰਾ ਲਾਉਂਦੇ ਰਹੇ ਆ ਗਰੀਬ ਲੋਕਾਂ ਨੂੰ। ਪਰ ਸਮਾਂ ਸਮਾਂ ਸਮਰੱਥ ਹੁੰਦਾ। ਅੱਜ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਟੈਂਕੀਆਂ ਤੇ ਬੈਠਦੀਆਂ ਨੌਕਰੀ ਵਾਸਤੇ, ਉਹਨਾਂ ਨੂੰ ਨੌਕਰੀ ਚਾਹੀਦੀ ਆ। ਭਾਵੇਂ ਅੱਜ ਤੁਹਾਡੀ ਸਰਕਾਰ ਨਹੀਂ ਗੀ, ਮੈਂ ਸਾਰੀਆਂ ਸਰਕਾਰਾਂ ਨੂੰ ਕਹਿ ਰਿਹਾ, ਚਾਹੇ ਅਕਾਲੀ ਦਲ ਆ, ਕਾਂਗਰਸ ਆ, BJP ਆ, ਝਾੜੂ ਵਾਲੇ ਆ, ਚਾਹੇ ਹੋਰ ਕੋਈ ਪਾਰਟੀ ਆ, ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਧੀਆਂ ਭੈਣਾਂ ਵਾਸਤੇ ਆਪਾਂ 51,000 ਦੀ ਸ਼ਗਨ ਸਕੀਮ ਬੰਦ ਕਰੀਏ ਤੇ ਉਹਨਾਂ ਵਾਸਤੇ 21,000 ਦੀ ਨੌਕਰੀ ਬਰਕਰਾਰ ਕਰੋ, ਤਾਂ ਕਿ 10 ਮਹੀਨਿਆਂ ਦਾ ਉਹਦੇ ਕੋਲ 2,10,000, ਜੇਕਰ 21,000 ਦੀ ਨੌਕਰੀ ਕਹੀਏ ਤਾਂ ਉਹਦੇ ਕੋਲ ਲਗਭਗ 2.5 ਲੱਖ ਰੁਪਈਆ ਉਹ ਸਾਲ ਦਾ ਕਮਾਊਗੀ ਤੇ 3-4 ਸਾਲ ਲਾ ਕੇ ਉਹ ਆਪਦਾ ਵਿਆਹ ਧੂਮ ਧਾਮ ਨਾਲ ਕਰਾ ਸਕਦੀ ਆ। ਔਰ ਹੁਣ ਇਸ ਟਾਈਮ ਜੇਕਰ ਮੈਂ ਇਹ ਗੱਲਾਂ ਦੇ ਵਿੱਚ ਗਲਤ ਹਾਂ, ਬਹੁਤ ਲੋਕਾਂ ਨੇ ਮੈਨੂੰ ਗਲਤ ਕਹਿਣਾ, ਕਿਉਂਕਿ ਲੋਕਾਂ ਦੀ ਸੋਚ ਬਹੁਤ ਛੋਟੀ ਆ। ਲੋਕਾਂ ਨੇ ਕਹਿਣਾ ਉਹ ਰਾਜੇ ਲੋਕ ਆ। ਨਹੀਂ ਭਰਾਵੋ, ਰਾਜੇ ਆਪਣੇ ਤੋਂ ਬਣਦੇ ਆ ਔਰ ਆਪਾਂ ਵੀ ਰਾਜੇ ਲੋਕ ਆ। ਰਾਜੇ ਲੋਕ ਆਪਾਂ ਜਿਹੜੇ ਆਮ ਜਿਹੇ ਬੰਦਿਆਂ ਨੂੰ ਰਾਜੇ ਬਣਾ ਦਿੰਦੇ ਆ। ਤਾਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਜੇ। ਬਹੁਤ ਸਾਰਾ ਆਪਾਂ ਨੂੰ ਥਾਵਾਂ ਤੇ ਗੁੰਮਰਾਹ ਕੀਤਾ ਹੋਇਆ ਸਰਕਾਰਾਂ ਨੇ, ਲੋਕਾਂ ਨੇ, ਤੇ ਉਹਨਾਂ ਗੁੰਮਰਾਹ ਤੋਂ ਆਪਾਂ ਬਾਹਰ ਆਈਏ ਤੇ ਆਪਾਂ ਮੰਗਾਂ ਰੱਖੀਏ ਕਿ ਸਾਡੀਆਂ ਧੀਆਂ ਭੈਣਾਂ ਨੂੰ ਸ਼ਗਨ ਸਕੀਮ ਨਹੀਂ, 21,000 ਦੀ ਨੌਕਰੀ ਚਾਹੀਦੀ ਆ। ਸਾਨੂੰ ਆਟਾ, ਰਾਸ਼ਨ, ਦਾਲ ਨਹੀਂ, ਸਾਡੇ ਮੁੰਡੇ ਨੂੰ 40,000 ਦੀ ਨੌਕਰੀ ਚਾਹੀਦੀ ਆ, ਆਪਦਾ ਘਰ-ਬਾਰ ਆਪ ਬਣਾਵੇ। ਔਰ ਸਾਨੂੰ ਲੋਕ ਸਰਕਾਰ ਦੇ ਮਕਾਨਾਂ ਦੀ ਜ਼ਰੂਰਤ ਨਹੀਂ, ਤਾਂ ਕਿ ਹਰ ਕੋਈ ਇੱਥੇ ਜਨਮ ਲੈਂਦਾ ਜੀ, ਚਾਹੇ ਉਹ ਸਾਡੀ ਧੀ ਆ, ਉਹਦੇ ਬੜੇ ਅਰਮਾਨ ਹੁੰਦੇ ਆ ਕਿ ਜਦੋਂ ਮੇਰਾ ਵਿਆਹ ਹੋਵੇ, ਜਿਨ੍ਹਾਂ ਧੀਆਂ ਨੂੰ ਸ਼ੌਂਕ ਹੁੰਦਾ ਕਿ ਭਾਈ ਜਦੋਂ ਮੇਰਾ ਵਿਆਹ ਹੋਵੇ ਬੜੀ ਧੂਮ ਧਾਮ ਨਾਲ ਹੋਵੇ। ਕਈਆਂ ਧੀਆਂ ਭੈਣਾਂ ਨੂੰ ਹੁੰਦਾ ਕਿ ਮੈਂ ਲਹਿੰਗਾ ਪਾਵਾਂ, ਭਾਵੇਂ ਚਲੋ ਅੱਜ ਰੋਕਿਆ ਹੋਇਆ। ਇਹ ਚੀਜ਼ਾਂ ਮੈਂ ਦੇਖਦਾ ਅਕਸਰ ਜਦੋਂ ਗਰੀਬ ਧੀ ਭੈਣ ਦਾ ਵਿਆਹ ਹੁੰਦਾ ਤੇ ਉਹ ਇਹ ਕਹਿੰਦੀਆਂ ਹੁੰਦੀਆਂ, ਆਪਣੇ ਪਿੰਡ ਚੋਂ ਫਲਾਨਿਆਂ ਦੀ ਕੁੜੀ ਨੇ 20,000 ਦਾ ਲਹਿੰਗਾ ਪਾਇਆ ਸੀ, ਉਹਨੇ ਭੈਣੇ 10,000 ਦਾ ਲਹਿੰਗਾ ਪਾਇਆ ਸੀ।
ਇਹ ਮਤਲਬ ਸੋਚਣ ਨੂੰ ਗੱਲਾਂ ਮਿਲਦੀਆਂ। ਇਹ ਸਿਰਫ ਇਹ ਗੱਲ ਨੂੰ ਗਰੀਬ ਲੋਕ ਸਮਝ ਸਕਦੇ ਆ, ਚਾਹੇ ਉਹ SC, BC, general ਕੋਈ ਹੋਵੇ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ। ਅਮੀਰ ਬੰਦੇ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਣੀਆਂ, ਕਿਉਂਕਿ ਜਿਹਦੇ ਕੋਲ ਜਿਹੜਾ ਰੱਜ ਕੇ ਬੈਠਾ ਹੋਵੇ ਨਾ, ਤੇ ਜਦੋਂ ਉਹਨੂੰ ਰੋਟੀ ਦੀ ਖੁਸ਼ਬੂ ਆਉਂਦੀ ਆ, ਉਦੋਂ ਉਹਨੂੰ ਉੱਪਰ ਛਾਲ ਹੀ ਆਉਣ ਵਾਲੀ ਹੋ ਜਾਂਦੀ ਆ। ਜਦੋਂ ਬੰਦਾ ਭੁੱਖ ਦੇ ਵਿੱਚ ਬੈਠਾ ਹੋਵੇ, ਤਾਂ ਜਦੋਂ ਉਹਨੂੰ ਕਿਸੇ ਮਾੜੀ ਮੋਟੀ ਚੀਜ਼ ਦਾ ਤੜਕਾ ਵੀ ਸੁੰਘਿਆ ਜਾਵੇ ਨਾ, ਜਦੋਂ ਕਦੇ ਆਹਾ ਹਾ ਹਾ, ਇਹ ਤਾਂ ਤੜਕਾ ਬੜਾ ਵਧੀਆ ਲੱਗੀ ਜਾਂਦਾ ਕਿਸੇ ਦੇ। ਇਹ ਬਾਈ ਜੀ, ਜੇ ਗੱਲਾਂ ਝੂਠ ਹੋਣ, ਮੇਰੀਆਂ ਗੱਲਾਂ ਜੇਬ ਤੋਂ ਭੁੱਖਾ ਤੇ ਢਿੱਡ ਤੋਂ ਭੁੱਖਾ ਸਮਝ ਸਕਦਾ, ਰੱਜੇ ਪੁੱਜਿਆਂ ਵਾਸਤੇ ਭਾਈ ਇਹ ਬਦਬੂ ਗੱਲਾਂ। ਉਹ ਮੇਰਾ ਵੀਰ ਗੁੱਸਾ ਕਰ ਲੂਗਾ ਤਾਂ ਕਰ ਲੈ, ਜੋ ਲਿਖਣਾ ਲਿਖ ਦੇ। ਮੇਰੀ ਇੰਨੀ ਕੁ ਬੇਨਤੀ ਆ ਕਿ ਹੁਣ ਸਮਾਂ ਇਹੋ ਜਿਹਾ ਲਾਓ ਕਿ ਸਾਡੀਆਂ ਧੀਆਂ ਭੈਣਾਂ ਦੇ ਜਿਹੜੇ ਅਰਮਾਨ ਆ, ਉਹ ਪਹਿਲਾਂ ਬਾਪ ਦੇ ਘਰੇ ਮਰ ਜਾਂਦੇ ਆ, ਫਿਰ ਪਤੀ ਦੇ ਘਰੇ ਜਾ ਕੇ ਮਰ ਜਾਂਦੇ ਆ, ਬੱਚੇ ਵੱਡੇ ਹੁੰਦੇ ਆ, ਫਿਰ ਜਿਵੇਂ ਸਾਡੀਆਂ ਮਾਵਾਂ ਦੇ ਅਰਮਾਨ ਮਰੇ, ਉਸੇ ਤਰ੍ਹਾਂ ਅਰਮਾਨ ਮਰ ਜਾਂਦੇ ਆ। ਤਾਂ ਕਿਰਪਾ ਕਰਕੇ ਗਰੀਬ ਲੋਕਾਂ ਵਾਸਤੇ ਵੀ ਕੁਛ ਨਾ ਕੁਛ ਚੰਗਾ ਕੀਤਾ ਜਾਵੇ। ਹੁਣ ਆਪਾਂ ਆਮ ਲੋਕਾਂ ਨੂੰ ਕਹਿੰਦੇ ਆ ਕਿ ਤੁਹਾਡੀ ਧੀ ਦਾ 51,000 ਰੁਪਏ ਦੇ ਵਿੱਚ ਵਿਆਹ ਕਰ ਦਿਓ, ਤੇ ਜਦੋਂ ਸਾਡੇ ਲੀਡਰਾਂ ਦੇ ਘਰੇ ਵਿਆਹ ਹੁੰਦਾ, ਉਦੋਂ ਸਤਿੰਦਰ ਸਰਤਾਜ ਚੱਲਦਾ, ਜਿਹੜਾ 17-18 ਲੱਖ ਲੈਂਦਾ। ਉਹ ਹਮ ਜਾ ਰੱਖ ਉਸ ਤੇ ਇਤਬਾਰ, ਜੇ ਹੋਵੇ ਖਿੱਚ ਤੇ ਆਉਂਦਾ ਯਾਰ, ਇੱਥੇ ਵਿਸਪਾ ਨਹੀਂ ਸੰਸਾਰ, ਕੀ ਕੁਝ ਬੋਲ ਰਿਹਾ। ਉਹ ਅੱਧੀ ਕਿੱਕ ਤੇ ਸਟਾਰਟ ਯਾਮਾ ਉੱਥੇ ਕਰ ਦਿੰਦਾ, ਸਾਡੇ ਇੱਥੇ ਸਾਈਕਲ ਸਟਾਰਟ ਨਹੀਂ ਹੁੰਦੇ। ਇਸ ਕਰਕੇ ਕਲਾਕਾਰ ਸੱਦੋ, ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਰ ਇੱਕ ਦੇ ਲੀਡਰ ਦੇ ਬੱਚੇ ਨੂੰ ਤੰਦਰੁਸਤੀਆਂ ਬਖਸ਼ੇ। ਤੇ ਮੈਂ ਸੁਖਬੀਰ ਸਾਹਿਬ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਪ੍ਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹ ਮੇਰੀ ਛੋਟੇ ਜਿਹੇ ਬੰਦੇ ਦੀ ਛੋਟੀ ਜਿਹੀ ਡਿਮਾਂਡ ਆ ਆਮ ਲੋਕਾਂ ਵਾਸਤੇ, ਉਹ ਤੁਸੀਂ ਪੂਰੀ ਕਰ ਸਕਦੇ ਆ। ਪ੍ਰਮਾਤਮਾ ਕਰੇ, ਜੇਕਰ ਤੁਸੀਂ ਪੰਜਾਬ ਦਾ ਜਿਸ ਦਿਨ ਸੋਚਣ ਲੱਗ ਜਾਓ, ਜਿਸ ਦਿਨ ਤੁਹਾਡੇ ਵਿੱਚ ਪੰਜਾਬ ਬਚਾਉਣ ਵਾਲੀ ਆਤਮਾ ਆ ਜੇ, ਉਸੇ ਦਿਨ ਤੁਸੀਂ ਮੁੱਖ ਮੰਤਰੀ ਦੇ ਦਾਅਵੇਦਾਰ ਹੋ ਜਾਓ। ਤਾਂ ਅਸੀਂ ਜਿਸ ਦਿਨ ਤੁਹਾਨੂੰ ਲੱਗਿਆ ਕਿ ਸੁਖਬੀਰ ਬਾਦਲ ਆਮ ਲੋਕਾਂ ਦੀ ਗੱਲ ਕਰਨ ਲੱਗਿਆ, ਪੰਜਾਬ ਦੀ ਗੱਲ ਕਰਨ ਲੱਗ ਗਿਆ, ਜਿਹੜੀ ਕਹਿ ਲਓ ਪੰਥ ਦੀ ਗੱਲ ਕਰਨ ਲੱਗ ਗਿਆ, ਗਰੀਬ ਲੋਕਾਂ ਦੀ ਗੱਲ ਕਰਨ ਲੱਗ ਗਿਆ, ਉਸ ਦਿਨ ਤੋਂ ਅਸੀਂ ਕਹਾਂਗੇ ਕਿ ਭਾਈ ਪੰਜਾਬ ਨੂੰ ਲੀਡਰ ਮਿਲਣ ਵਾਲਾ। ਤੇ ਹੁਣ ਇਹ ਸਾਰੇ ਲੀਡਰ ਗੌਰ ਨਾਲ ਸੁਣੋ ਜੀ, ਗਰੀਬ ਲੋਕਾਂ ਦੀਆਂ ਧੀਆਂ ਭੈਣਾਂ ਦੇ ਸ਼ਗਨ ਸਕੀਮਾਂ ਬੰਦ ਕਰਕੇ ਉਹਨਾਂ ਨੂੰ 21-21 ਹਜ਼ਾਰ ਦੀ ਨੌਕਰੀ ਦਿਓ, ਤਾਂ ਕਿ ਉਹ ਕੁੜੀਆਂ ਦੇ ਜਿਹੜੇ ਅਰਮਾਨ ਆ, ਲਹਿੰਗੇ ਦਾ ਅਰਮਾਨ ਆ, ਚੰਗੇ ਸੂਟ ਦਾ ਅਰਮਾਨ ਆ, ਚੰਗੇ ਚੂੜੇ ਦਾ ਅਰਮਾਨ ਆ, ਉਹ ਮਾਰਿਆ ਨਾ ਜਾਵੇ ਵੀਰੋ। ਔਰ ਕੁਝ ਨੌਜਵਾਨਾਂ ਨੂੰ ਬੜਾ ਸ਼ੌਂਕ ਹੁੰਦਾ ਕਿ ਜਦੋਂ ਸਾਡੀ ਮੈਰਿਜ ਹੋਵੇ, ਅਸੀਂ ਬੀਮਰ ਲੈ ਕੇ ਜਾਗੇ, ਅਸੀਂ ਆਹ ਲੈ ਕੇ ਜਾਗੇ, ਪਰ ਮਾਫੀ ਚਾਹੁੰਦਾ, ਕਈ ਮਰੂਤੀ ਲੈ ਕੇ ਜਾ ਵੜਦੇ ਆ।
ਅਰਮਾਨ ਮਾਰੇ ਪਏ ਆ, ਬੇਰੁਜ਼ਗਾਰੀ ਤੇ ਵੱਧਦੀ ਜਾ ਰਹੀ ਆ। ਕਿਰਪਾ ਕਰਕੇ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ ਨੌਕਰੀ ਦਿੱਗੇ, ਨਾ ਕਿ ਉਹਨਾਂ ਨੂੰ ਲੋਲੀਪੋਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਰ ਤੋਂ ਕਹਿ ਰਿਹਾ, ਸੁਖਬੀਰ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਔਰ ਜਿਹੜੇ ਲੋਕ ਮੈਨੂੰ ਕੁਝ ਗਲਤ ਕਹਿਣਗੇ, ਉਹ ਭਾਈ ਕਹਿ ਲਓ ਜੇ, ਪਰ ਅਸਲ 'ਚ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿਹੜੀਆਂ ਮੇਰੀਆਂ ਗੱਲਾਂ ਉਹ ਭੁੱਖੇ ਢਿੱਡ ਵਾਲੇ ਨੂੰ ਤੇ ਭੁੱਖੀ ਜੇਬ ਵਾਲੇ ਨੂੰ ਸਮਝ ਆ ਸਕਦੀਆਂ, ਤਗੜੀਆਂ ਭਰੀਆਂ ਜੇਬਾਂ ਨੂੰ, ਭਰੇ ਢਿੱਡਾਂ ਨੂੰ ਇਹ ਗੱਲਾਂ ਬਦਬੂ ਲੱਗਣਗੀਆਂ।